ਸਤਿ ਸ਼੍ਰੀ ਅਕਾਲ ਦੋਸਤੋ, CIBIL ਦਾ DOCTOR 'ਚ ਤੁਹਾਡਾ ਸਵਾਗਤ ਹੈ। ਅੱਜ ਦਾ ਸਾਡਾ ਟੌਪਿਕ ਹੈ ਇੰਕੁਆਇਰੀ। ਜਦੋਂ ਵੀ ਅਸੀਂ ਕਦੀ ਲੋਨ ਲਈ ਕਿਸੇ ਵੀ ਬੈਂਕ ਕੋਲ ਅਪਲਾਈ ਕਰਦੇ ਹਾਂ, ਤਾਂ ਬੈਂਕ ਜਦੋਂ ਸਾਨੂੰ ਲੋਨ ਪ੍ਰੋਵਾਈਡ ਕਰਨ ਤੋਂ ਪਹਿਲਾਂ ਸਾਡੀ ਕ੍ਰੈਡਿਟ ਹਿਸਟਰੀ ਲਈ ਕ੍ਰੈਡਿਟ ਕੰਪਨੀ ਕੋਲ ਅਪਰੋਚ ਕਰਦਾ ਹੈ ਵੀ ਸਾਡੀ ਐਲੀਜੀਬਿਲਟੀ ਦੇਖਣ ਲਈ, ਤਾਂ ਜਦੋਂ ਉਹ ਅਪਰੋਚ ਕਰਦਾ ਹੈ, ਸਾਡੇ ਉਹ ਸਾਰੇ ਡਾਕੂਮੈਂਟਸ ਉੱਥੇ ਅਪਲੋਡ ਕਰਦਾ ਹੈ ਤੇ ਉਹਨਾਂ ਤੋਂ ਰਿਪੋਰਟ ਲੈਂਦਾ ਹੈ, ਤਾਂ ਉਸ ਦੀ ਇੱਕ ਇੰਕੁਆਇਰੀ ਸਾਡੀ ਰਿਪੋਰਟ ਦੇ ਵਿੱਚ ਸ਼ੋਅ ਹੋ ਜਾਂਦੀ ਹੈ। ਇਸ ਰਿਪੋਰਟ ਦੇ ਸ਼ੋਅ ਹੋਣ ਨਾਲ ਸਾਡੇ CIBIL score ਤੇ ਇਫੈਕਟ ਪੈਂਦਾ ਹੈ। ਸਾਡਾ CIBIL score ਤਕਰੀਬਨ ਚਾਰ ਪੁਆਇੰਟ ਤੋਂ ਲੈ ਕੇ ਅੱਠ ਪੁਆਇੰਟ ਤੱਕ ਘਟ ਸਕਦਾ ਹੈ। ਅਸੀਂ ਜਿੰਨੀਆਂ ਜ਼ਿਆਦਾ ਇਨਕੁਆਇਰੀਆਂ ਕਰਾਂਗੇ, ਉਨਾ ਜ਼ਿਆਦਾ ਸਾਡਾ CIBIL down ਹੋਏਗਾ। ਇਸ ਤੋਂ ਇਲਾਵਾ ਬੈਂਕ, ਜਦੋਂ ਵੀ ਅਸੀਂ ਕਿਸੇ ਬੈਂਕ ਕੋਲ ਅਪਲਾਈ ਕਰਦੇ ਹਾਂ, ਤਾਂ ਬੈਂਕ ਇਹ ਦੇਖਦਾ ਹੈ ਵੀ ਇਸ ਮਹੀਨੇ ਦੇ ਵਿੱਚ ਇਸਨੇ ਕਿੰਨੀ ਵਾਰ ਕਿੱਥੇ-ਕਿੱਥੇ ਲੋਨ ਅਪਲਾਈ ਕੀਤਾ, ਪਿਛਲੇ ਕਿੰਨੇ ਕੁ ਟਾਈਮ ਤੋਂ ਇਹ ਲੋਨਾਂ ਲਈ ਅਪਲਾਈ ਕਰ ਰਿਹਾ ਹੈ। ਉਸ ਤੇ ਬੈਂਕ ਹੋਰ ਜ਼ਿਆਦਾ ਡਾਈਸੀ ਹੋ ਜਾਂਦੇ ਨੇ ਵੀ ਇਹ ਬੰਦਾ ਕਈ ਥਾਵਾਂ ਤੇ ਲੋਨ ਅਪਲਾਈ ਕਰ ਰਿਹਾ, ਇਸ 'ਚ ਕੋਈ ਦਿੱਕਤ ਹੋ ਸਕਦੀ ਹੈ ਜਾਂ ਇਸ ਨੂੰ ਲੋਨ ਬੈਂਕ ਨਹੀਂ ਦੇ ਰਹੇ, ਇਹ ਤਾਂ ਬਾਰ-ਬਾਰ CIBIL try ਕਰੀ ਜਾ ਰਿਹਾ। ਈਵਨ ਅੱਜ ਕੱਲ੍ਹ ਕੁਝ ਫ੍ਰੀਲਾਂਸਰ ਜਾਂ ਕੁਝ ਬ੍ਰੋਕਰ ਮਾਰਕੀਟ 'ਚ ਐਸੀ ਹੈ ਜਿਨ੍ਹਾਂ ਨੂੰ ਅਸੀਂ ਆਪਣੇ ਕੁਝ ਡਾਕੂਮੈਂਟ ਪ੍ਰੋਵਾਈਡ ਕਰ ਦਿੰਦੇ ਹਾਂ ਲੋਨ ਲੈਣ ਦੇ ਲਈ। ਉਹ ਬੰਦਾ ਕਿਉਂਕਿ ਉਹਦੇ ਕੋਲ ਕਲਾਇੰਟੇਜ ਮਾਰਕੀਟ ਸਿਨੈਰੀਓ ਦੇ ਹਿਸਾਬ ਨਾਲ, ਕਲਾਇੰਟੇਜ ਦੇ ਹਿਸਾਬ ਨਾਲ ਤੁਹਾਡੇ ਡਾਕੂਮੈਂਟ ਲੈ ਕੇ ਉਹ ਆਪ ਇਕੱਠਾ ਕਈ ਬੈਂਕਾਂ 'ਚ ਇਕੱਠਾ ਪੈਰਲਲੀ ਪਾ ਦਿੰਦਾ ਵੀ ਜਿਹੜਾ ਵੀ ਬੈਂਕ ਜ਼ਿਆਦਾ ਲੋਨ ਕਰ ਦੇਗਾ ਜਾਂ ਘੱਟ ਵਿਆਜ ਤੇ ਦੇ ਦੇਗਾ, ਅਸੀਂ ਉਸ ਤੋਂ ਲੋਨ ਕਰਾ ਲਾਂਗੇ। ਉਸ ਦਾ ਬੈਡ ਇਫੈਕਟ ਸਾਡੇ CIBIL ਤੇ ਇਹ ਪੈਂਦਾ ਵੀ ਜਿਸ ਬੈਂਕ ਕੋਲ ਵੀ ਕਾਗਜ਼ ਜਾਂਦੇ ਨੇ, ਹਰ ਕੋਈ ਬੈਂਕ ਸਾਡੀ credit report ਲੈਣ ਲਈ, ਸਾਡੀ ਕ੍ਰੈਡਿਟ ਹਿਸਟਰੀ ਦੇਖਣ ਲਈ ਇੰਕੁਆਇਰੀ ਕਰਦਾ, ਜਿਸ ਦੀ ਕਿ ਇੰਕੁਆਇਰੀ ਸਾਡੇ ਅਕਾਊਂਟ 'ਚ ਮਾਰਕ ਹੋ ਜਾਂਦੀ ਹੈ, credit report ਸਾਡੇ ਬੋਲਣ ਲੱਗ ਜਾਂਦੀ ਹੈ। ਈਵਨ ਕਈ ਵਾਰ ਇੱਕ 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 ਹਫਤੇ 'ਚ, ਇੱਕ ਇੱਕ ਮਹੀਨੇ 'ਚ ਪੰਦਰਾਂ ਪੰਦਰਾਂ, ਵੀਹ ਵੀਹ, ਦਸ ਦਸ, ਅੱਠ ਅੱਠ ਨਾਰਮਲ ਇਨਕੁਆਇਰੀਆਂ ਬੋਲ ਜਾਂਦੀਆਂ ਨੇ, ਜਿਸ ਨਾਲ ਸਾਡਾ CIBIL ਸੋ ਸਕੋਰ ਹੈ ਜਿਹੜਾ ਥੋੜਾ ਲੋ ਵੀ ਹੋ ਜਾਂਦਾ ਹੈ ਤੇ ਬੈਂਕਾਂ ਨੂੰ ਵੀ ਇਹ ਹੋ ਜਾਂਦਾ ਵੀ ਇਸ ਬੰਦੇ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੋਈ ਹੈ, ਇਸ ਨੂੰ ਲੋਨ ਨਹੀਂ ਹੋ ਪਾ ਰਹੇ, ਥਾਂ ਥਾਂ ਤੇ ਆਪਣੇ ਡਾਕੂਮੈਂਟ ਦੇ ਕੇ ਲੋਨਾਂ ਲਈ ਟਰਾਈ ਕਰ ਰਿਹਾ ਹੈ। ਬੈਂਕ ਡਾਈਸੀ ਹੋ ਜਾਂਦੇ ਹੈ, ਉਸ 'ਚ ਸਾਡੇ ਲੋਨ ਦੇ ਰਿਜੈਕਟ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਵੱਧ ਜਾਂਦੇ ਨੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਦੋਂ ਤੁਸੀਂ ਕਿਸੇ ਨੂੰ ਆਪਣੇ ਡਾਕੂਮੈਂਟ ਦਿੰਦੇ ਹੋ, ਤਾਂ ਕਾਈਂਡਲੀ ਇਹ ਇਨਸ਼ੋਰ ਕਰਿਆ ਕਰੋ ਕਿ ਉਹ ਥਾਂ ਥਾਂ ਤੇ ਤੁਹਾਡੇ ਡਾਕੂਮੈਂਟ ਨਾ ਪਾਵੇ, ਜਾਂ ਤੁਸੀਂ ਖੁਦ ਆਪ ਵੀ ਅਲੱਗ-ਅਲੱਗ ਬੰਦਿਆਂ ਨੂੰ ਆਪਣੇ ਡਾਕੂਮੈਂਟ ਪ੍ਰੋਵਾਈਡ ਜ਼ਿਆਦਾ ਨਾ ਕਰੋ। ਪਹਿਲਾਂ ਵੇਟ ਕਰੋ, ਜਿਸ ਨੂੰ ਇੱਕ ਨੂੰ ਤੁਸੀਂ ਕਾਗਜ਼ ਦਿੱਤੇ ਨੇ, ਜੇ ਤੁਹਾਨੂੰ ਫੇਥਫੁਲ ਬੰਦਾ ਹੈ, ਉਸ ਨੂੰ ਤੁਸੀਂ ਕਾਗਜ਼ ਦੇ ਕੇ ਵੇਟ ਕਰੋ, ਉਹਦਾ ਰਿਪਲਾਈ ਦੇਖੋ। ਜੇ ਉਹ ਨਹੀਂ ਕਰਦਾ ਤਾਂ ਉਸ ਨੂੰ ਬਲੰਟਲੀ, ਉਸ ਨੂੰ ਓਪਨਲੀ ਕਹਿ ਦਿਓ ਕਿ ਹੋਰ ਕਿਤੇ ਤੁਹਾਡੀ ਕੰਸਲਟੈਂਸੀ ਤੋਂ ਬਗੈਰ ਕਿਤੇ ਹੋਰ ਟਰਾਈ ਨਾ ਕਰੇ, ਤਾਂ ਜੋ ਤੁਹਾਡੇ CIBIL 'ਚ ਬਾਰ-ਬਾਰ ਇਨਕੁਆਇਰੀਆਂ ਨਾ ਪੈਣ ਤੇ ਤੁਹਾਡਾ CIBIL down ਨਾ ਹੋਵੇ। CIBIL ਦੀ ਇੰਕੁਆਇਰੀ ਜ਼ਿਆਦਾ ਪੈਣ ਨਾਲ ਕਾਫੀ ਜ਼ਿਆਦਾ ਇਫੈਕਟ ਹੋ ਜਾਂਦਾ ਸਾਡਾ CIBIL। ਇਸੇ ਕਰਕੇ ਕਈ ਵਾਰ ਅਸੀਂ ਆਪਣਾ Paytm, PhonePe, Policy Bazaar, Google Pay, Bajaj, Good Score, ਕਈ ਐਸੀਆਂ ਐਪਲੀਕੇਸ਼ਨਾਂ ਆਉਂਦੀਆਂ ਜਿਹੜੇ ਸਾਡਾ ਫ੍ਰੀ CIBIL check ਕਰਾਉਂਦੀਆਂ ਨੇ, ਉਹਨਾਂ ਤੋਂ ਵੀ ਸਾਨੂੰ ਬਾਰ-ਬਾਰ ਆਪਣਾ CIBIL check ਨਹੀਂ ਕਰਨਾ ਚਾਹੀਦਾ। ਉਸਦੇ ਚੈੱਕ ਕਰਨ ਨਾਲ ਵੀ ਸਾਡੇ ਸਕੋਰ ਤੇ ਅਸਰ ਪੈਂਦਾ ਤੇ ਸਾਡਾ CIBIL down ਹੋ ਜਾਂਦਾ ਹੈ।
ਮੈਂ ਜੇ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆ ਰਹੀਆਂ ਹੋਣ ਤਾਂ ਤੁਸੀਂ ਇਹਨਾਂ ਨੂੰ ਕਾਈਂਡਲੀ ਸ਼ੇਅਰ ਜ਼ਰੂਰ ਕਰੋ, ਹੋਰਾਂ ਨਾਲ ਵੀ ਸ਼ੇਅਰ ਕਰੋ, ਲਾਈਕ ਕਰੋ, ਫੋਲੋ ਕਰੋ ਸਾਨੂੰ। ਤੇ ਕੋਈ ਤੁਹਾਨੂੰ ਕੋਈ ਇਨਕੁਆਇਰੀ, ਤੁਹਾਡਾ ਕੋਈ ਕੁਐਸਚਨ ਹੋਵੇ ਤਾਂ ਸਾਨੂੰ ਕਮੈਂਟ ਬਾਕਸ 'ਚ ਲਿਖ ਕੇ ਪਾਓ। ਕਿਸੇ ਟੌਪਿਕ ਤੇ ਤੁਸੀਂ ਨੌਲੇਜ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਵੱਧ ਤੋਂ ਵੱਧ ਸਾਡੇ ਇਸ YouTube channel CIBIL ਦਾ DOCTOR ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰੋ। Thank you very much.